ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਮ੍ਰਿਤਪਾਲ ਸਿੰਘ ਖਾਲਸਾ, ਪਿੰਡ ਧੂਲਕੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਮੈਂ ਇਹੀ ਕਹਿਣਾ ਚਾਹੁੰਦਾ ਜੀ ਕਿ ਜਿਵੇਂ ਅੱਜ ਕੱਲ੍ਹ ਅਸੀਂ ਮਸ਼ੀਨਰੀ ਯੁੱਗ ਵਿੱਚ ਪੈਂਦੇ ਜਾ ਰਹੇ ਹਾਂ, ਅਸੀਂ ਹੱਥੀਂ ਕਿਰਤ ਛੱਡ ਰਹੇ ਹਾਂ। ਸਾਨੂੰ ਹੱਥੀਂ ਕਿਰਤ ਵਾਲੇ ਪਾਸੇ ਆਉਣਾ ਚਾਹੀਦਾ। ਜਿਸ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਦਾ ਉਪਦੇਸ਼ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਜਦੋਂ ਅਸੀਂ ਹੱਥੀਂ ਕਿਰਤ ਕਰਾਂਗੇ, ਇਹਦੇ ਨਾਲ ਅਸੀਂ ਸਮਝੋ ਵੀ ਨਾਮ ਵੀ ਜਪ ਰਹੇ ਹਾਂ ਤੇ ਵੰਡ ਕੇ ਵੀ ਛਕ ਰਹੇ ਹਾਂ, ਕਿਉਂਕਿ ਹੱਥੀਂ ਕਿਰਤ ਦਾ ਕਮਾਇਆ ਹੋਇਆ ਪੈਸਾ ਫਿਰ ਫਜ਼ੂਲ ਦੇ ਖਰਚਿਆਂ ਵਿੱਚ ਨਹੀਂ ਲੱਗਦਾ। ਸਾਨੂੰ ਜਦੋਂ ਅਸੀਂ ਖਰਚ ਕਰਦੇ ਹਾਂ, ਸਾਨੂੰ ਫਿਰ ਅਸੀਂ ਥੋੜ੍ਹਾ ਖਰਚ ਕਰਦੇ ਹਾਂ ਤੇ ਇਸ ਕਰਕੇ ਸਾਨੂੰ ਹੱਥੀਂ ਕਿਰਤ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਨਾਲ ਸਾਡੇ ਗਰੀਬ ਭਰਾ ਹੈ, ਜਦੋਂ ਹੱਥੀਂ ਅਸੀਂ ਆਪ ਕਿਰਤ ਕਰਾਂਗੇ ਤੇ ਨਾਲ ਸਾਡੇ ਉਹ ਵੀ ਲੱਗਣਗੇ, ਉਹਨਾਂ ਨੂੰ ਵੀ ਰੁਜ਼ਗਾਰ ਮਿਲੂਗਾ। ਸਾਨੂੰ ਮਸ਼ੀਨਰੀ ਯੁੱਗ ਵੱਲੋਂ ਹਟ ਕੇ ਤੇ ਸਾਨੂੰ ਇਸ ਪਾਸੇ ਆਉਣਾ ਚਾਹੀਦਾ ਹੈ। ਨੌਜਵਾਨੀ ਨੂੰ ਮੇਰਾ ਇਹੀ ਸੰਦੇਸ਼ ਹੈ, ਉਪਦੇਸ਼ ਹੈ, ਮੈਂ ਕਹਿਣਾ ਚਾਹੁੰਦਾ ਆਪਣੇ ਵੱਲੋਂ ਕਿ ਆਪਾਂ ਜੋ ਸਮਾਂ ਸਾਡੇ ਕੋਲੇ ਬਹੁਤ ਹੈ, ਅਸੀਂ ਵਿਹਲੇ ਬੈਠ ਕੇ ਮੋਬਾਈਲ ਚਲਾ ਕੇ ਅਸੀਂ ਸਮਾਂ ਲੰਘਾ ਰਹੇ ਹਾਂ। ਥੋੜ੍ਹਾ ਥੋੜ੍ਹਾ ਜੀ ਅਸੀਂ ਇਸ ਪਾਸੇ ਨੂੰ ਮੁੜਾਂਗੇ, ਇਸ ਪਾਸੇ ਨੂੰ ਆਵਾਂਗੇ ਤਾਂ ਸਮਝੋ ਵੀ ਇਹ ਕਿਰਤ ਸਾਡੇ ਜਿਹੜੀ ਰੀਤ ਆ, ਸਾਡੀ ਪੁਰਾਣੀ ਵਿਰਾਸਤ ਆ ਸਾਡੀ, ਉਹ ਅਸੀਂ ਉਹਦੇ ਵਿੱਚ ਆਵਾਂਗੇ ਤੇ ਹੱਥੀਂ ਕਿਰਤ ਕਰਕੇ ਅਸੀਂ ਬਿਮਾਰੀਆਂ ਤੋਂ ਬਚ ਸਕਦੇ ਹਾਂ, ਅਸੀਂ ਆਪਣੇ ਜੀਵਨ ਨੂੰ ਸੋਹਣਾ ਕਰ ਸਕਦੇ ਹਾਂ। ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਹੀ ਇਸ ਪਾਸੇ ਮੁੜਨਾ ਚਾਹੀਦਾ, ਹੱਥੀਂ ਕਿਰਤ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਪਹਿਲਾਂ ਸਾਡੀਆਂ ਬਜ਼ੁਰਗ ਮਾਤਾ ਭੈਣਾਂ ਵੀ ਖੇਤ ਕੰਮ ਕਰਦੇ, ਸਾਡੇ ਬਜ਼ੁਰਗ ਦੇ ਖੇਤ ਉਹ ਆਉਂਦੀਆਂ ਸੀਗੀਆਂ ਰੋਟੀ ਪਾਣੀ ਲੈ ਕੇ, ਤੇ ਉਸ ਤਰ੍ਹਾਂ ਹੀ ਉਹ ਆਉਣ, ਨਾਲੇ ਖੇਤਾਂ ਦੀ ਸੈਰ ਕਰਨ, ਨਾਲੇ ਸਰੀਰ ਦੀ ਕਸਰਤ ਹੋਵੇ। ਬਸ ਇਹੀ ਮੈਂ ਕਹਿਣਾ ਚਾਹੁੰਦਾ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਮ੍ਰਿਤਪਾਲ ਸਿੰਘ ਖਾਲਸਾ, ਪਿੰਡ ਧੂਲਕੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਮੈਂ ਇਹੀ ਕਹਿਣਾ ਚਾਹੁੰਦਾ ਜੀ ਕਿ ਜਿਵੇਂ ਅੱਜ ਕੱਲ੍ਹ ਅਸੀਂ ਮਸ਼ੀਨਰੀ ਯੁੱਗ ਵਿੱਚ ਪੈਂਦੇ ਜਾ ਰਹੇ ਹਾਂ, ਅਸੀਂ ਹੱਥੀਂ ਕਿਰਤ ਛੱਡ ਰਹੇ ਹਾਂ। ਸਾਨੂੰ ਹੱਥੀਂ ਕਿਰਤ ਵਾਲੇ ਪਾਸੇ ਆਉਣਾ ਚਾਹੀਦਾ। ਜਿਸ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਦਾ ਉਪਦੇਸ਼ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਜਦੋਂ ਅਸੀਂ ਹੱਥੀਂ ਕਿਰਤ ਕਰਾਂਗੇ, ਇਹਦੇ ਨਾਲ ਅਸੀਂ ਸਮਝੋ ਵੀ ਨਾਮ ਵੀ ਜਪ ਰਹੇ ਹਾਂ ਤੇ ਵੰਡ ਕੇ ਵੀ ਛਕ ਰਹੇ ਹਾਂ, ਕਿਉਂਕਿ ਹੱਥੀਂ ਕਿਰਤ ਦਾ ਕਮਾਇਆ ਹੋਇਆ ਪੈਸਾ ਫਿਰ ਫਜ਼ੂਲ ਦੇ ਖਰਚਿਆਂ ਵਿੱਚ ਨਹੀਂ ਲੱਗਦਾ। ਸਾਨੂੰ ਜਦੋਂ ਅਸੀਂ ਖਰਚ ਕਰਦੇ ਹਾਂ, ਸਾਨੂੰ ਫਿਰ ਅਸੀਂ ਥੋੜ੍ਹਾ ਖਰਚ ਕਰਦੇ ਹਾਂ ਤੇ ਇਸ ਕਰਕੇ ਸਾਨੂੰ ਹੱਥੀਂ ਕਿਰਤ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਨਾਲ ਸਾਡੇ ਗਰੀਬ ਭਰਾ ਹੈ, ਜਦੋਂ ਹੱਥੀਂ ਅਸੀਂ ਆਪ ਕਿਰਤ ਕਰਾਂਗੇ ਤੇ ਨਾਲ ਸਾਡੇ ਉਹ ਵੀ ਲੱਗਣਗੇ, ਉਹਨਾਂ ਨੂੰ ਵੀ ਰੁਜ਼ਗਾਰ ਮਿਲੂਗਾ। ਸਾਨੂੰ ਮਸ਼ੀਨਰੀ ਯੁੱਗ ਵੱਲੋਂ ਹਟ ਕੇ ਤੇ ਸਾਨੂੰ ਇਸ ਪਾਸੇ ਆਉਣਾ ਚਾਹੀਦਾ ਹੈ। ਨੌਜਵਾਨੀ ਨੂੰ ਮੇਰਾ ਇਹੀ ਸੰਦੇਸ਼ ਹੈ, ਉਪਦੇਸ਼ ਹੈ, ਮੈਂ ਕਹਿਣਾ ਚਾਹੁੰਦਾ ਆਪਣੇ ਵੱਲੋਂ ਕਿ ਆਪਾਂ ਜੋ ਸਮਾਂ ਸਾਡੇ ਕੋਲੇ ਬਹੁਤ ਹੈ, ਅਸੀਂ ਵਿਹਲੇ ਬੈਠ ਕੇ ਮੋਬਾਈਲ ਚਲਾ ਕੇ ਅਸੀਂ ਸਮਾਂ ਲੰਘਾ ਰਹੇ ਹਾਂ। ਥੋੜ੍ਹਾ ਥੋੜ੍ਹਾ ਜੀ ਅਸੀਂ ਇਸ ਪਾਸੇ ਨੂੰ ਮੁੜਾਂਗੇ, ਇਸ ਪਾਸੇ ਨੂੰ ਆਵਾਂਗੇ ਤਾਂ ਸਮਝੋ ਵੀ ਇਹ ਕਿਰਤ ਸਾਡੇ ਜਿਹੜੀ ਰੀਤ ਆ, ਸਾਡੀ ਪੁਰਾਣੀ ਵਿਰਾਸਤ ਆ ਸਾਡੀ, ਉਹ ਅਸੀਂ ਉਹਦੇ ਵਿੱਚ ਆਵਾਂਗੇ ਤੇ ਹੱਥੀਂ ਕਿਰਤ ਕਰਕੇ ਅਸੀਂ ਬਿਮਾਰੀਆਂ ਤੋਂ ਬਚ ਸਕਦੇ ਹਾਂ, ਅਸੀਂ ਆਪਣੇ ਜੀਵਨ ਨੂੰ ਸੋਹਣਾ ਕਰ ਸਕਦੇ ਹਾਂ। ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਹੀ ਇਸ ਪਾਸੇ ਮੁੜਨਾ ਚਾਹੀਦਾ, ਹੱਥੀਂ ਕਿਰਤ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਪਹਿਲਾਂ ਸਾਡੀਆਂ ਬਜ਼ੁਰਗ ਮਾਤਾ ਭੈਣਾਂ ਵੀ ਖੇਤ ਕੰਮ ਕਰਦੇ, ਸਾਡੇ ਬਜ਼ੁਰਗ ਦੇ ਖੇਤ ਉਹ ਆਉਂਦੀਆਂ ਸੀਗੀਆਂ ਰੋਟੀ ਪਾਣੀ ਲੈ ਕੇ, ਤੇ ਉਸ ਤਰ੍ਹਾਂ ਹੀ ਉਹ ਆਉਣ, ਨਾਲੇ ਖੇਤਾਂ ਦੀ ਸੈਰ ਕਰਨ, ਨਾਲੇ ਸਰੀਰ ਦੀ ਕਸਰਤ ਹੋਵੇ। ਬਸ ਇਹੀ ਮੈਂ ਕਹਿਣਾ ਚਾਹੁੰਦਾ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।